ਫਿਰੋਜ਼ਪੁਰ ਦੇ ਵਿੱਚ ਗੁੰਡਾਗਰਦੀ ਇਸ ਕਦਰ ਵੱਧ ਚੁੱਕੀ ਹੈ ਕਿ ਗੁੰਡਾਗਰਦੀ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦੋਨਾਂ ਪਾਸਿਆਂ ਤੋਂ ਮੀਂਹ ਵਾਂਗ ਰੋੜੇ ਵਰਸਾਏ ਜਾ ਰਹੇ ਨੇ। ਕਦੇ ਕੋਠਿਆਂ ਤੇ ਚੜ੍ਹ ਕੇ ਤੇ ਕਦੇ ਗਲੀ ਦੇ ਵਿੱਚ ਖੜ੍ਹ ਕੇ ਇੱਟਾਂ ਦੀ ਬਰਸਾਤ ਹੋ ਰਹੀ ਹੈ। ਗੁੰਡਾਗਰਦੀ ਇਸ ਕਦਰ ਵੱਧ ਗਈ ਹੈ ਕਿ ਹੁਣ ਐਮਸੀ ਨੂੰ ਆਪਣੀ ਜਾਨ ਬਚਾਉਣ ਦੇ ਵਾਸਤੇ ਥਾਣੇ ਅੱਗੇ ਬਹਿ ਕੇ ਧਰਨਾ ਦੇਣਾ ਪੈ ਰਿਹਾ ਹੈ। ਦੱਸ ਦਈਏ ਕਿ ਫਿਰੋਜ਼ਪੁਰ ਦਾ ਥਾਣਾ ਸਿਟੀ ਉਹ ਥਾਣਾ ਹੈ ਜੋ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ ਅਕਸਰ ਸੁਰਖੀਆਂ ਦੇ ਵਿੱਚ ਛਾਇਆ ਰਹਿੰਦਾ ਹੈ ਤੇ ਹੁਣ ਇੱਕ ਵਾਰ ਫਿਰ ਥਾਣਾ ਸਿਟੀ ਦੇ ਮੁਲਾਜ਼ਮਾਂ ਤੇ ਨਸ਼ਾ ਤਸਕਰਾਂ ਦਾ ਸਾਥ ਦੇਣ ਦੇ ਵੱਡੇ ਇਲਜ਼ਾਮ ਲੱਗੇ ਨੇ। ਉਹਨਾਂ ਕਿਹਾ ਕਿ ਫਿਰੋਜ਼ਪੁਰ ਦੀ ਬਸਤੀ ਸੇਖਾਂ ਵਾਲੀ ਦੇ ਵਿੱਚ ਲੋਕ ਜਿਹੜੇ ਕਿ ਨਸ਼ਾ ਵੇਚ ਰਹੇ ਨੇ ਤਸਕਰ, ਇਸ ਦੀ ਕਈ ਵਾਰ ਪੁਲਿਸ ਵੱਲੋਂ ਚੈਕਿੰਗ ਕੀਤੀ ਗਈ ਹੈ ਪਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ, ਜਿਹਦੇ ਚੱਲਦੇ ਹੁਣ ਨਸ਼ਾ ਤਸਕਰਾਂ ਨੇ ਲੋਕਾਂ ਦੇ ਘਰਾਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਨੇ।
ਇਲਾਕਾ ਬਸਤੀ ਸ਼ੇਖਾਂ ਵਾਲੀ ਤੋਂ ਮੇਰੇ ਘਰ ਦੀ ਐਮਸੀ ਹੈ, ਪਹਿਲਾਂ ਮੈਂ ਐਮਸੀ ਸੀ ਦਾ। ਮੇਰੀ ਵਾਰਡ ਦੇ ਵਿੱਚ ਆਏ ਦਿਨ ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰੇ ਗੋਲੀਆਂ ਚੱਲ ਜਾਂਦੀਆਂ ਨੇ, ਕਦੀ ਕਿਹਦੇ ਘਰ ਗੋਲੀਆਂ ਚੱਲ ਜਾਂਦੀਆਂ ਨੇ। ਪਰ ਪੁਲਿਸ ਨੂੰ ਦਰਖਾਸਤਾਂ, ਐਸਐਸਪੀ ਤੇ ਦਰਖਾਸਤਾਂ ਕਿ ਇਹ ਕੁੜੀ ਦਾ ਰੇਪ ਹੋ ਗਿਆ, ਕੁੜੀ ਕਿੱਥੇ ਆ? ਤਿੰਨ ਵਾਰੀ ਇਸ ਕੁੜੀ ਦਾ ਰੇਪ ਹੋਇਆ ਪਿਸਤੌਲ ਦੀ ਨੋਕ ਤੇ ਰੱਖ ਕੇ। ਇਹਨੇ ਥਾਣੇਦਾਰ ਨੇ ਕੀਤਾ, ਉਲਟਾ ਪੈਸੇ ਲੈ ਕੇ ਉਹ ਜਿਹੜੇ ਦੋਸ਼ੀ ਨੇ ਬਲਾਤਕਾਰ ਕੀਤਾ ਉਹਨੂੰ ਉਹਨੂੰ ਉਲਟਾ ਇਹਦੇ ਕੇਸ ਦਾ ਕੁਝ ਨਹੀਂ ਬਣਿਆ।
ਰੁਪਈਆ ਖਾਂਦੀ ਪੁਲਿਸ ਵਾਧੂ।
ਰਾਤੀ ਮੈਨੂੰ ਮਾਰਨ ਆਏ ਸੱਤ ਬੰਦੇ ਪਿਸਤੌਲ ਲੈ ਕੇ। ਆਹ ਜਿਹੜੇ ਤੈਨੂੰ ਵਿਖਾਈਆਂ ਨੇ, ਉਹਨਾਂ ਕੋਲ ਆਹ ਪਿਸਤੌਲ ਸੀ ਦੇ, ਆਹ ਪਿਸਤੌਲ ਸੀ, ਪਰ ਘਰ ਘਰ ਪਿਸਤੌਲ ਨੇ।
ਬੁੜੀਆਂ ਬੰਦਿਆਂ ਕੋਲੇ ਆ।
ਇਹ ਜਿਹੜੇ ਬੰਦੇ ਨੇ ਨਾ, ਛੋਟੇ ਮੁਲਾਜ਼ਮ, ਤਿੰਨ ਚਾਰ ਮੁਲਾਜ਼ਮ, ਇਹ ਤਸਕਰਾਂ ਨਾਲ ਮਿਲੇ ਹੋਏ ਨੇ। ਇਹਨਾਂ ਦੀ ਪੁੱਛਗਿੱਛ ਕੀਤੀ ਜਾਵੇ ਤਸਕਰਾਂ ਦੇ ਨਾਲ। ਜੇ ਗੱਲ ਮੇਰੀ ਝੂਠੀ ਹੋ ਜਾਏ ਤੇ ਮੈਂ ਗੋਲੀ ਮਾਰ ਦਿਆਂ ਮੈਨੂੰ, ਮੈਂ ਇਸ ਗੱਲ ਦਾ ਵਾਅਦਾ ਕਰਨਾ।
ਹਾਂ
ਇਹ ਰਮਨ, ਝੰਜੀ, ਬਲੋਰਾ, ਜਿੰਨੀ ਮੇਰੀ ਬਸਤੀ ਨਾਲ ਗੰਦ ਪਾਇਆ, ਮੈਂ ਨਾ ਕੁਝ ਮੈਂ ਬਿਆਨ ਨਹੀਂ ਕਰ ਸਕਦਾ।
ਹਾਂ, ਇਹ ਰੋਹ ਪਾਓ ਪੁਲਿਸ ਨੂੰ ਪੂਰਾ ਹੀ।
ਉਹਨਾਂ ਬੰਦਿਆਂ ਨੂੰ ਫੜ ਲਓ, ਅਜੀ ਨੂੰ ਫੜ ਲਓ, ਅਜੀ ਨੂੰ ਫੜ ਲਓ, ਸੁਨੀਲ ਨੂੰ ਫੜ ਲਓ।
ਹਾਂ,
ਇੱਕ ਗੱਲ ਝੂਠੀ ਹੋ ਜਾਏ, ਬਾਹਰ ਦੀ ਪੁਲਿਸ ਕਾਰਵਾਈ ਕਰੇ। ਕਿੰਨੇ ਲੋਕ ਮੇਰੇ ਇਲਾਕੇ ਤਸਕਰ ਉਹ ਕੰਮ ਕਰਦੇ, ਕਿੰਨੇ ਕਿੰਨੇ ਲੋਕ ਮੇਰੇ ਇਲਾਕੇ 'ਚ, ਕਿੰਨੇ ਲੋਕ ਤਸਕਰੀ ਦਾ ਕੰਮ ਕਰ ਰਹੇ ਨੇ ਔਰ ਕਰੋੜਾਂ ਦੇ ਨਾਲ, ਔਰ ਹਰ ਘਰ ਦੇ ਵਿੱਚ ਪਿਸਤੌਲ ਏ।
ਸੀਬੀਆਈ ਜਾਂਚ ਕਰੇ। ਬਾਹਰੋਂ ਬੰਦੇ ਮਗਾ ਮਗਾ ਕੇ ਗੋਲੀਆਂ ਚਲਾਈ ਜਾਂਦੇ ਨੇ, ਬੂਹੇ ਭੰਨੀ ਜਾਂਦੇ ਨੇ, ਸਾਰੀ ਰਾਤ ਬੂਹੇ।
ਰਾਤੀ ਮੇਰਾ ਮੁੰਡੇ ਨਾਲ ਸੀ, ਮੈਂ ਬੋਲਣ ਨਹੀਂ ਦਿੱਤੇ। ਤਿੰਨ ਵਜੇ ਆਏ ਮੈਨੂੰ ਗੋਲੀ ਮਾਰਨ ਵਾਸਤੇ, ਐਮਸੀ ਮਾਰਨਾ। ਐਮਸੀ ਦਾ ਕੰਮ ਕੀ ਹੈ ਜੀ? ਜੇ ਇਹ ਧੀ ਨੂੰ ਦੁਖੀ ਹੈ, ਐਮਸੀ ਕਹੂ। ਐਮਸੀ ਕਹਿੰਦਾ ਕਾਨੂੰਨ ਕੋਲ ਚੱਲ, ਕਾਨੂੰਨ ਨੂੰ ਆਪਾਂ ਫਰਿਆਦ ਕਰਦੇ, ਤੇਰਾ ਧਿਆਨ ਦੇਣ। ਮੈਂ ਆਨਲਾਈਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਸਿਟੀ ਫੋਨ ਤੇ ਚਾਰ ਫੋਨ ਕੀਤੇ, ਮੇਰਾ ਕਿਸੇ ਨੇ ਫੋਨ ਨਹੀਂ ਚੱਕਿਆ। ਕਿੱਧਰ ਜਾਈਏ?
ਭਲਾ ਇਹਨਾਂ ਨੂੰ ਮਾਰ ਜਾਂਦਾ, ਨੋਟ ਖਾਦੇ ਸੀ ਨੋਟ।
ਰਾਤੀ ਕੋਈ ਮਾਰ ਦਿੱਤਾ, ਕੋਈ ਮਾਰ ਦਿੰਦਾ ਫੇਰ ਠੀਕ ਸੀ। ਮੇਰੀ ਬਸਤੀ ਵਿੱਚ ਕਤਲ ਹੋਇਆ ਇਹਨਾਂ ਬੰਦੇ ਬਦੌਲਤ, ਇਹਨੇ ਝੰਜੀ ਟੌਪ ਤੇ ਚੱਲਦਾ ਪਿਆ ਤਸਕਰਾਂ ਦੇ ਨਾਲ। ਅਜੀ ਨੂੰ ਚੱਕ ਲਓ, ਬਾਹਰ ਦੀ ਪੁਲਿਸ ਲੈ ਜਾਵੇ। ਦੂਜਾ ਕੀ ਲੈਂਦੇ, ਸੁਨੀਲ ਨੂੰ ਚੱਕ ਲਓ। ਕਿੰਨੇ ਪਿਸਤੌਲ ਆਣਗੇ ਬਸਤੀ ਦੇ ਵਿੱਚੋਂ ਔਰ ਇਹਨਾਂ ਦਾ ਬੰਦਾ ਨਾ ਟੌਪ ਚ ਆਏਗਾ।
ਵੇ
ਨਾ ਆਵਣ ਤੇ ਮੈਨੂੰ ਗੋਲੀ ਮਾਰ ਦਿਓ, ਮੇਰੇ ਕੋਲ ਐਫੀਡੇਵਿਟ ਲੈ ਲਓ, ਮੈਂ ਜ਼ਿੰਮੇਵਾਰ ਹਾਂ।
ਕਾਊਂਟਰ ਫੜੀਜੇ ਹੋਣ ਤੇ ਦੋ ਦੋ ਲੱਖ ਲੈ ਕੇ ਉਦੋਂ ਛੱਡ ਦਿੰਦੇ ਨੇ ਮਿੰਟੋ ਮਿੰਟੀ।
ਮੈਂ ਮੰਗ ਕਰਦਾ ਡੀ ਮੈਂ
ਡਿਊਟੀ ਤੇ
ਮੈਂ ਮੰਗ ਕਰਦਾ ਮੈਂ ਮੰਗ ਕਰਦਾ ਡੀਜੀਪੀ punjab ਤੋਂ, ਮੈਂ ਮੰਗ ਕਰਦਾ ਡੀਜੀਪੀ punjab ਤੋਂ, ਮੈਂ ਮੰਗ ਕਰਦਾ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਤੋਂ। ਆਹ ਤੇਰੇ ਬੰਦੇ ਆਹ ਨਿੱਕੇ ਨਿੱਕੇ ਮੁਲਾਜ਼ਮ ਲਾਏ ਗੰਦ ਤਾਂ ਆਹ ਪਵਾਈ ਖੜੇ ਨੇ। ਮੈਂ ਬੈਠਣਾ ਕਿੰਨੀਆਂ ਕਾਨਫਰੰਸਾਂ ਕਰਾਤੀਆਂ। ਜੇ ਮੈਂ ਅਫਸਰ ਨੂੰ ਦੱਸਦਾ ਵੀ ਆਹ ਘਰ ਚਿੱਟਾ ਵੇਚਦਾ ਪਈ, ਆਹ ਘਰ ਪਿਸਤੌਲ ਨਹੀਂ, ਇਹ ਬੰਦੇ ਉਹਨਾਂ ਨੂੰ ਦੱਸਦੇ ਉਲਟਾ। ਉਹ ਗਰਾਊਂਡ 'ਚ ਬਹਿ ਕੇ ਗੱਲਾਂ ਕਰਦੇ ਨੇ ਵੀ ਬ- ਅਸੀਂ ਬੱਬੂ ਪ੍ਰਧਾਨ ਨੂੰ ਮਾਰਨਾ ਹੈ, ਸਾਡੀ ਬੱਬੂ ਪ੍ਰਧਾਨ ਪੁਲਿਸ ਮਗਰ ਲਾ ਰਿਹਾ, ਸਾਨੂੰ ਆਹ ਕਰ ਰਿਹਾ। ਰਾਤੀ ਪਰਸੋਂ ਸੁਨੀਲ ਚੱਕਾ ਸੀ ਸਟਾਫ ਨੇ ਦੋ ਲੱਖ ਰੁਪਇਆ ਦੇ ਕੇ, ਉਹ ਕਹਿੰਦਾ ਮਹੱਲੇ 'ਚ ਮੈਂ ਦੋ ਲੱਖ ਰੁਪਇਆ ਦੇ ਕੇ ਆਇਆ। ਰਾਤੀ ਰਾਤੀ ਉਹ ਮੈਨੂੰ ਮਾਰਨ ਨੂੰ ਆ ਗਿਆ, ਮੈਂ ਮਰਦਾ ਜੇ ਮੇਰੇ ਪੁੱਤਰ ਮਰਦੇ, ਇਹ ਲਾ ਕਰਦਾ ਪਿਆ, ਲਾ ਕਰਕੇ ਆ ਗਿਆ ਘਰੇ।
ਗੋਲੀਆਂ ਚੱਲੀਆਂ ਮਾਰ ਨੇ।
ਹੈਂ? ਕੌਣ ਜ਼ਿੰਮੇਵਾਰ ਹੈ ਇਹਨਾਂ ਮਦੇ? ਇਹਨਾਂ ਨੇ ਕਾਰਵਾਈ ਕਰ ਹੀ ਦੇਣੀ, ਸਾਡੀ ਸੁਣਾਈ ਨਹੀਂ ਕਿਤੇ ਯਾਰ। ਐਮਸੀ ਬਣਾਇਆ ਕਦ ਲਈਏ? ਐਮਸੀ ਬੰਦ ਹੋਣਾ ਚਾਹੀਦਾ ਬਣਨਾ, ਸਰਪੰਚ ਨੂੰ ਬਣਾਉਣਾ ਬੰਦ ਹੋਣਾ ਚਾਹੀਦਾ, ਜੋ ਕਿ ਅਸੀਂ ਪੁਲਿਸ ਨਾਲ ਰਲ ਕੇ ਚੱਲਦੇ ਹਾਂ। ਪੁਲਿਸ ਕੀ ਕਰਦੀ? ਵੱਡੇ ਵੱਡੇ ਅਫਸਰ ਆਉਂਦੇ ਨੇ, ਮੈਨੂੰ ਲਿਸਟ ਲੈਂਦੇ ਨੇ, ਕਹਿੰਦੇ ਪ੍ਰਧਾਨ ਜੀ ਆਓ ਇਹਨਾਂ ਤਸਕਰਾਂ ਦਾ ਘਰ ਵਿਖਾਓ। ਮੈਂ ਨਾਲ ਜਾਣਾ, ਮੈਂ ਤਸਕਰਾਂ ਦਾ ਟੋਟਲ ਘਰ ਵਿਖਾ ਚੁੱਕਾ, ਪਰ ਕੀ ਹੋਇਆ? ਉਲਟਾ ਮੇਰੇ ਤੇ ਕਲੇਮ ਲਾਇਆ ਜਾਂਦਾ ਹੈ, ਉਲਟਾ ਮੇਰੇ ਤੇ ਕਲੇਮ ਲਾਇਆ ਜਾਂਦਾ ਹੈ। ਉਹ ਕਹਿੰਦੇ ਨੇ ਬੱਬੂ ਪ੍ਰਧਾਨ ਤੇਰੇ ਮੁਲਾਜ਼ਮ ਜਿਹਨਾਂ ਤੂੰ ਕਹਿੰਦਾ ਨਾ, ਉਹ ਤੇਰੇ ਆ ਕੇ ਦੱਸਦੇ ਨੇ, ਤੇਰੇ ਮੁਲਾਜ਼ਮ ਦੱਸਦੇ ਪਏ ਨੇ ਤੂੰ ਤਾਂ ਲਾ ਕੇ ਆਇਆ ਸਾਡੀ ਆਹ ਗੱਲ ਤੇ ਤੈਨੂੰ ਮਾਰਨਾ ਸੀ। ਰਾਤੀ ਸੱਤ ਬੰਦੇ ਮੇਰੇ ਘਰੇ ਆਏ ਮੈਨੂੰ ਮਾਰਨ ਵਾਸਤੇ, ਮੈਂ ਬੋਲਣ ਨਹੀਂ ਤੇ ਜਵਾਕ ਉਹਨੇ ਇੰਨੀਆਂ ਮੈਨੂੰ ਮਾਰੀਆਂ ਚੰਗੀਆਂ ਗਾਲਾਂ ਕੱਢੀਆਂ, ਤੈਨੂੰ ਛੱਡਣਾ ਨਹੀਂ। ਮੈਂ ਉਹ ਘੁੱਟ ਕੇ ਘਰ ਰੱਖ ਲਿਆ। ਮੈਂ ਕਿਹਾ ਆਪਾਂ ਸਵੇਰੇ ਅਫਸਰਾਂ ਨਾਲ ਗੱਲ ਕਰਾਂਗੇ, ਕਾਨੂੰਨ ਨਾਲ ਗੱਲ ਕਰਾਂਗੇ, ਜਿਹੜਾ ਕਿ ਆਪਾਂ ਨੂੰ ਨਿਆਂ ਮਿਲ ਸਕੇ। ਇਹ ਕੁੜੀ ਦਾ ਬਲਾਤਕਾਰ ਹੋਇਆ, ਇਹਦੇ ਅੱਜ ਤੱਕ ਕੋਈ ਸਾਰ ਨਹੀਂ ਲਈ। ਥਾਣੇਦਾਰ ਨੇ ਉਲਟਾ ਇਹਦੇ ਖਿਲਾਫ ਕਰਤਾ। ਘਰੇ ਆ ਕੇ ਪਿਸਤੌਲ ਦੀ ਨੋਕ ਤੇ ਬੰਦਾ ਰੇਪ ਕਰਦਾ ਰਿਹਾ, ਪਰ ਪੁਲਿਸ ਨੇ ਕਿਸੇ ਨਹੀਂ ਕੀਤੀ ਅੱਜ ਤੱਕ। ਚਿੱਟਾ ਮੇਰੇ ਗਲੀ ਗਲੀ ਵਿਕਦਾ ਪਿਆ, ਪਰ ਕੋਈ ਜਾ ਕੇ ਪੈਸੇ ਲੈ ਕੇ ਮੋੜੇ ਆਉਂਦੇ ਨੇ, ਪੈਸੇ ਲੈ ਕੇ ਮੋੜੇ ਆਉਂਦੇ ਨੇ। ਠੰਡਾ ਠੰਡਾ ਨਾ ਦਿਓ ਦੂਜਾ ਪੁਲਿਸ ਲਿਆ ਕਰਦੀ। ਮੈਂ ਐਸਐਸਪੀ ਸਾਹਿਬ ਚਰਨਾਂ 'ਚ ਬੇਨਤੀ ਕਰਦਾ, ਤੁਸੀਂ ਬੜੇ ਇਮਾਨਦਾਰ ਹੋ, ਐਸਪੀਡੀ ਸਾਹਿਬ ਦੇ ਹੱਥ ਚਰਨਾਂ 'ਚ ਬੰਦਾ ਚਰਨਾਂ 'ਚ, ਤੁਸੀਂ ਬੜੇ ਆਈਪੀਐਸ ਅਫਸਰ ਹੋ, ਬਹੁਤ ਵਧੀਆ ਬੀਬੇ ਬੰਦੇ ਹੋ। ਮੈਂ ਹ- ਹਰ ਵਕਤ ਨਾ ਮੈਂ ਅਫਸਰਾਂ ਦਾ ਸਾਥ ਦਿੱਤਾ ਹੈ।
ਸਥਾਨਕ ਲੋਕਾਂ ਨੇ ਕਿਹਾ ਕਿ ਉਹਨਾਂ ਦੀ ਬਸਤੀ ਦੇ ਵਿੱਚ ਸ਼ਰੇਆਮ ਕੁਝ ਲੋਕ ਨਸ਼ਾ ਵੇਚ ਰਹੇ ਨੇ। ਅਗਰ ਉਹਨਾਂ ਨੂੰ ਕੋਈ ਰੋਕਦਾ ਤਾਂ ਉਹਨਾਂ ਦੇ ਨਾਲ ਗੁੰਡਾਗਰਦੀ ਕਰਦੇ ਹੋਏ ਕੁੱਟਮਾਰ ਕੀਤੀ ਜਾਂਦੀ ਹੈ।
ਇਸ ਕੰਮ ਲਈ ਅਸੀਂ ਧਰਨਾ ਦਿੱਤਾ ਏ। ਗਰੀਬਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਰਬਾਦ, ਗੁੰਡਾਗਰਦੀ ਕਰਦੇ ਨੇ, ਚਿੱਟਾ ਵੇਚਦੇ ਨੇ, ਪਿਸਤੌਲ ਚੱਕੀ ਫਿਰਦੇ ਨੇ ਬਸਤੀ ਸ਼ੇਖਾਂ ਵਾਲੀ ਚ। ਜੇ ਕੋਈ ਆਣ ਕੇ ਨਹੀਂ ਜੀ, ਜੇ ਕੋਈ ਆਣ ਕੇ ਐਮਸੀ ਨੂੰ ਆਪਦਾ ਦੁੱਖੜਾ ਦੱਸਦਾ, ਰਾਤ ਐਮਸੀ ਨੂੰ ਮਾਰਨ ਆ ਗਏ ਨੇ। ਜੇ ਦੁਖੀ ਹੋਇਆ ਬੰਦਾ ਐਮਸੀ ਨੂੰ ਦੱਸੂਗਾ ਮੋਤਬਾਰ ਬੰਦੇ ਨੂੰ, ਤੇ ਮੋਤਬਾਰ ਬੰਦਾ ਹੀ ਕਹਿੰਦੇ ਮਾਰ ਦਿਓ, ਇਹ ਰਾਹ ਦਾ ਰੋੜਾ ਬਣਦਾ ਚੱਕ ਦਿਓ। ਤੇ ਰਾਤ ਐਮਸੀ ਸਾਹਿਬ ਬੋਲੇ ਨਹੀਂ, ਉਹਨਾਂ ਨੇ ਬੜੇ ਫੋਨ ਪੁਲਿਸ ਨੂੰ ਕੀਤੇ ਨੇ, ਪੁਲਿਸ ਨੇ ਕੋਈ ਚੱਕਿਆ ਨਹੀਂ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ। ਬਹੁਤ ਜ਼ਬਰਦਸਤੀਆਂ ਕਰਦੇ ਨੇ ਪਏ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਲੋਕਾਂ ਦੇ ਬੱਚਿਆਂ ਨਾਲ।
ਹਾਂਜੀ, ਮੇਰੇ ਭਰਾ ਦੇ ਘਰੇ ਹੋਈ ਏ।
ਇਹਦੇ ਭਰਾ ਦੇ ਘਰੇ ਹੋਈ।
ਉਹ ਦਰਬਾਰ ਤੇ ਝਾੜੂ ਲਾਉਂਦਾ ਪਿਆ ਸੀਗਾ ਤੇ ਉਹ ਤੋਂ ਆਂਦੇ ਤੁਸੀਂ ਘੱਟਾ ਵਡਾਉਂਦੇ ਜੇ ਕੂੜੇ
ਕੂੜੇ ਦਾ ਡਿਸਪਿਊਟ ਬਣਿਆ, ਡਿਸਪਿਊਟ ਬਣਨ ਦੇ ਨਾਲ ਇਹਨਾਂ ਦੇ
ਕੂੜਾ ਉਹਨੇ ਮਾੜਾ ਜਿਹਾ ਲਾਇਆ, ਕੂੜੇ ਤੋਂ ਹੀ ਗਲ ਪੈ ਗਏ, ਕੂੜੇ ਤੋਂ ਹੀ ਗਲ ਪੈ ਗਏ। ਹਾਂਜੀ ਹਾਂਜੀ।
ਹਾਂ,
ਤਾਂ ਭੰਨ ਤੋੜ ਵੀ ਵਾਧੂ ਕੀਤੀ ਗਈ ਉਹਨਾਂ ਨੇ, ਪਿਸਤੌਲਾਂ ਨਾਲ ਗੋਲੀਆਂ ਵੀ ਵਾਧੂ ਚਲਾਈਆਂ ਨੇ। ਹਾਂਜੀ, ਰ- ਇੱਟਾਂ ਰੋੜੇ ਵੀ ਵਾਧੂ ਅਹ, ਉਹਨਾਂ ਨੇ ਚਲਾਏ ਨੇ।
ਖੈਰ, ਦੇਖਿਆ ਜਾਵੇ ਤਾਂ ਹੁਣ ਤੱਕ ਕਈ ਸਰਕਾਰਾਂ ਆਈਆਂ ਤੇ ਕਈ ਚਲੀਆਂ ਵੀ ਗਈਆਂ, ਪਰ ਨਸ਼ੇ ਦੇ ਮੁੱਦੇ ਤੇ ਹਰ ਇੱਕ ਦੇ ਵੱਲੋਂ ਦਾਅਵੇ ਤਾਂ ਕੀਤੇ ਗਏ, ਪਰ ਅੱਜ ਵੀ ਨਸ਼ਾ ਧੜੱਲੇ ਨਾਲ ਵਿਕ ਰਿਹਾ ਹੈ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।